परमेश्वर की जीवित हुजूरी में आप सबका स्वागत है। हमारा विश्वास है कि आप इस हुजूरी में खाली वापस नहीं जाएंगे।
ਯਿਸੂ ਜੀ, ਯਿਸੂ ਜੀ, ਕਰਾਂ ਮੈਂ, ਕਰਾਂ ਮੈਂ, ਕਰਾਂ ਬੰਦਗੀ ਤੇਰੀ। ਤੂੰ ਦਿੱਤੀ ਜ਼ਿੰਦਗੀ ਮੈਨੂੰ, ਤੂੰ ਦਿੱਤੀ ਜ਼ਿੰਦਗੀ ਮੈਨੂੰ, ਜੀਵਾਂ ਮੈਂ, ਜੀਵਾਂ ਮੈਂ ਤੇਰੇ ਲਈ। ਯਿਸੂ ਜੀ, ਯਿਸੂ ਜੀ, ਯਿਸੂ ਜੀ, ਕਰਾਂ ਮੈਂ, ਕਰਾਂ ਮੈਂ, ਕਰਾਂ ਬੰਦਗੀ ਤੇਰੀ। ਯਿਸੂ ਜੀ, ਯਿਸੂ ਜੀ, ਯਿਸੂ ਜੀ,
हर एक जन तालियों के साथ वर्शिप है।
ਕਰਾਂ ਮੈਂ, ਕਰਾਂ ਮੈਂ, ਕਰਾਂ ਬੰਦਗੀ ਤੇਰੀ।
वर्शिप है।
ਤੂੰ ਮੇਰੀ ਜਾਨ ਹੈ, ਮੇਰਾ ਈਮਾਨ ਹੈ। ਤੂੰ ਮੇਰੀ ਜਾਨ ਹੈ, ਮੇਰਾ ਈਮਾਨ ਹੈ। ਤੂੰ ਮੇਰੀ ਜਾਨ ਹੈ, ਮੇਰਾ ਈਮਾਨ ਹੈ। ਤੂੰ ਮੇਰੀ ਹਰ ਖੁਸ਼ੀ। ਯਿਸੂ ਜੀ, ਯਿਸੂ ਜੀ, ਯਿਸੂ ਜੀ, ਕਰਾਂ ਮੈਂ, ਕਰਾਂ ਮੈਂ, ਕਰਾਂ ਬੰਦਗੀ ਤੇਰੀ। ਯਿਸੂ ਜੀ, ਯਿਸੂ ਜੀ, ਯਿਸੂ ਜੀ, ਕਰਾਂ ਮੈਂ, ਕਰਾਂ ਮੈਂ, ਕਰਾਂ ਬੰਦਗੀ ਤੇਰੀ।
ਹਾਲੇਲੂਇਆ। ਖੁਸ਼ੀ ਦੇ ਨਾਲ, ਆਨੰਦ ਦੇ ਨਾਲ, ਕਿਉਂਕਿ ਵਚਨ 'ਚ ਲਿਖਿਆ ਪਰਮੇਸ਼ਰ ਦੀ ਹਜ਼ੂਰੀ ਤੇ ਆਨੰਦ ਦੀ ਭਰਪੂਰੀ। ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਆਨੰਦ ਦੀ ਭਰਪੂਰੀ। ਹਾਲੇਲੂਇਆ। ਔਰ ਹੁਣ ਵੇਲਾ ਆ ਪਰਮੇਸ਼ਰ ਦੇ ਪਵਿੱਤਰ ਵਚਨ ਦਾ, ਔਰ ਵਚਨ ਖੁੱਲਣ ਤੋਂ ਪਹਿਲਾਂ ਹੀ ਜਿਨ੍ਹਾਂ ਦੇ ਵੀ ਜੀਵਨ ਵਿੱਚ ਪਰਮੇਸ਼ਰ ਨੇ ਗਵਾਹੀਆਂ ਬਣਾਈਆਂ, ਪਰਮੇਸ਼ਰ ਦੀ ਮਹਿਮਾ ਦੇ ਲਈ ਅਸੀਂ ਅੱਗੇ ਆਣ ਕੇ ਗਵਾਹੀ ਦੇਵਾਂਗੇ।
ਜਾ ਰਹੇ ਕੱਲ੍ਹ ਸ਼ਾਮੀ ਤੇ ਰਾਤ ਨੂੰ ਨਾ
ਮਾਈਕ ਲਾ ਕੇ ਕਰ ਲਓ ਥੋੜ੍ਹਾ ਜਿਹਾ।
ਪੈਲਸ ਪੈਲਸ ਉਹਦਾ ਕੋਈ ਮੋੜ ਮੁੜ ਕੇ ਚੌੜ ਕਰਨ ਨੂੰ ਇੱਕ ਇਹ ਕਣਕ ਮੋੜਿਆ ਤੇ ਮੋਟਰਸਾਈਕਲ ਤੇ ਸਾਡੇ ਸਿੱਧਾ ਵੱਜਾ ਆਣ ਕੇ ਤੇ ਕਹੀ ਇਹ ਦੋਵੇਂ ਜੀ ਡਿੱਗ ਪਏ। ਉਹ ਬੜਾ ਬਾਂਹ ਵਿਚਾਰਾ ਜਾ ਕੇ ਰੁਕਿਆ। ਉਹ ਆਂਦਾ, ਚੱਲਿਆ ਬੰਦੇ ਕਿੱਥੇ ਨੱਠ ਚੱਲਿਆ ਏ? ਸਾਨੂੰ ਰੱਬ ਨੇ ਇੱਕ ਐ ਜੀ ਰੱਖਿਆ ਤਾਂ ਰੱਬ ਨੇ ਐ ਸਹੀ ਸਵਾਰ ਕੇ ਰੱਖਿਆ। ਉਹ ਆਂਦੇ ਬੜੇ ਕਰਮ ਚੰਗੇ ਕੀਤੇ ਤੂੰ, ਹੱਥ ਸੱਟ ਨਹੀਂ ਤੇਰੀ ਜੋ ਡਿੱਗੇ ਹੋ। ਮੈਂ ਸਾਡਾ ਪਰਮੇਸ਼ਰ ਰੱਬ ਨੇ ਮਾਰ ਪਰਮੇਸ਼ਰ ਆ, ਉਹ ਵੀ ਤੁਹਾਨੂੰ ਚੰਗੇ ਰੱਖਦਾ। ਆਂਦੇ ਵਾਕਿਆ ਤੇ ਰੱਬ ਨੇ ਮੰਨਦੇ ਬਚ ਗਏ। ਬੜਾ ਬੜਾ ਮੈਂ ਤੁਹਾਨੂੰ ਜਿਹਨੇ ਸਾਨੂੰ ਬਚਾਇਆ ਜੀ। ਸਾਰੇ ਭੈਣ ਜੈ ਮਸੀਹ।
ਹਾਲੇਲੂਇਆ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਪ੍ਰਭੂ ਦੇ ਦਾਸਾਂ ਨੂੰ ਵੀ। ਇਹ ਮੇਰੀ ਮੰਮਾ ਆ ਤੇ ਮੈਂ ਇਹਨਾਂ ਦੀ ਬੇਟੀ, ਇਹਨਾਂ ਦਾ ਨਾਮ ਵੀਰੋ ਆ, ਪਿੰਡ ਹਵਾਲ ਹੱਕਾ ਸਿੰਘ ਦੇ ਰਹਿਣ ਵਾਲੇ ਆ।
ਇਹਨਾਂ ਦਾ ਮਤਲਬ ਕਿ ਪਿਛਲੇ ਹਫਤੇ ਆਏ ਸੀ ਪਹਿਲੀ ਵਾਰ ਇਸ ਚਰਚ ਦੇ ਵਿੱਚ, ਤੇ ਇਹਨਾਂ ਨੂੰ ਡੇਲੀ ਡਾਕਟਰ ਦੇ ਕੋਲ ਦੋ ਵਾਰ ਜਾਣਾ ਪੈਂਦਾ ਸੀ ਕਿ ਯਾਨੀ ਕਿ ਇਹਨਾਂ ਦਾ ਬਲੱਡ ਵਧਿਆ ਰਹਿੰਦਾ ਸੀ, ਫਰਕ ਨਹੀਂ ਪੈਂਦਾ ਤੇ ਘਰ ਦੇ ਵਿੱਚ ਵੀ ਕੋਈ ਬਰਕਤ ਨਹੀਂ ਹੈਗੀ। ਜੋ ਕੁਛ ਵੀ ਪੈਸਾ ਆਉਂਦਾ ਸੀ, ਸਿਰਫ ਦਵਾਈ ਰਾਹੀਂ ਜਾਂਦਾ ਸੀ। ਵੀ ਇਹਨਾਂ ਠੀਕ ਹੋ ਜਾਂਦੀ, ਇਹਨਾਂ ਦੇ ਬੱਚਿਆਂ ਨੇ ਪੈ ਜਾਣਾ। ਤੇ ਇੱਕ ਹਫ਼ਤਾ ਹੋ ਗਿਆ ਆ, ਬਿਲਕੁਲ ਠੀਕ ਠਾਕ ਹੈ ਪ੍ਰਭੂ ਦੀ ਕਿਰਪਾ ਦੇ ਨਾਲ। ਮੈਂ ਪਰਮੇਸ਼ਰ ਦਾ ਔਰ ਪਰਮੇਸ਼ਰ ਦੀ ਦਾਸੀ ਦਾ ਧੰਨਵਾਦ ਕਰਦੀ ਹਾਂ।
ਹਾਲੇਲੂਇਆ। ਜ਼ੋਰ ਨਾਲ ਤਾਲੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਦੋ ਵਾਰ ਡਾਕਟਰ ਦੇ ਕੋਲ ਜਾਂਦੇ ਸੀ ਭੈਣੇ, ਤੇ ਨਾ ਇਹਨਾਂ ਨੇ ਮੈਨੂੰ ਫੋਨ ਤੇ ਦੱਸਿਆ, ਕਹਿੰਦੇ ਕਿ ਮੈਂ ਦਿਨ ਵਿੱਚ ਦੋ ਵਾਰ ਡਾਕਟਰ ਦੇ ਕੋਲ ਜਾਂਦੀ ਸੀ ਦਵਾਈ ਲੈਣ ਵਾਸਤੇ, ਤੇ ਮੇਰਾ ਪੇਟ ਵੀ ਖਰਾਬ ਰਹਿੰਦਾ ਸੀ, ਮੇਰਾ ਕਦੀ ਬੀਪੀ ਵੱਧ ਜਾਂਦਾ ਸੀ। ਹੁਣ ਭੈਣੋ, ਉਦੋਂ ਦਾ ਬੀਪੀ ਵਧਿਆ? ਹਾਂਜੀ, ਧੰਨਵਾਦ। ਜ਼ੋਰ ਨਾਲ ਤਾਲੀ ਮਾਰ ਕੇ ਪਰਮੇਸ਼ਰ ਦੀ ਮਹਿਮਾ। ਪੇਟ ਵੀ ਠੀਕ ਆ। ਹਾਲੇਲੂਇਆ। ਤੇ ਭੈਣ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸੀ। ਪਹਿਲੀ ਵਾਰ ਆਏ, ਖੁਦਾ ਨੇ ਇਹਨਾਂ ਨੂੰ ਆਜ਼ਾਦ ਕਰ ਦਿੱਤਾ ਹੈ। ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੇ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਹਾਲੇਲੂਇਆ। ਕਿਉਂਕਿ ਅੰਤ ਦਾ ਸਮਾਂ ਚੱਲ ਰਿਹਾ, ਲੋਕ ਦੁੱਖਾਂ ਨਾਲ, ਬਿਮਾਰੀਆਂ ਦੇ ਨਾਲ ਭਰੇ ਪਏ ਨੇ। ਹਾਲੇਲੂਇਆ। ਹਾਲਾਤਾਂ ਦੇ ਪਰੇਸ਼ਾਨੀਆਂ ਦੇ ਵਿੱਚ ਨੇ, ਪਰ ਵਚਨ 'ਚ ਲਿਖਿਆ, ਬਚਾਇਆ ਉਹੀ ਜਾਣਾ ਜਿਹੜਾ ਉਹਦਾ ਨਾਮ ਲਵੇਗਾ। ਹਾਲੇਲੂਇਆ। ਉਹੀ ਬਚਾਇਆ ਜਾਣਾ ਹੈ ਜਿਹੜਾ ਪਰਮੇਸ਼ਰ ਦਾ ਨਾਮ ਲਵੇਗਾ।